ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Sunnys'cooking ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਆਲੂ ਤੇ ਭਿੰਡੀਆਂ ਦੀ ਸਬਜ਼ੀ। ਉਹਦੇ ਲਈ ਲਿਆ ਟਮਾਟਰ, ਆਲੂ, ਹਰੀਆਂ ਮਿਰਚਾਂ, ਭਿੰਡੀਆਂ ਤੇ ਪਿਆਜ਼। ਆਪਾਂ ਮਸਾਲੇ ਵਿੱਚ ਪਾਵਾਂਗੇ ਹਲਦੀ, ਲੂਣ ਤੇ ਜੀਰਾ। ਜੇ ਤੁਸੀਂ ਹੋਰ ਮਸਾਲਾ ਪਾ ਸਕਦੇ ਠੀਕ ਨਹੀਂ, ਸਕਿਪ ਕਰ ਸਕਦੇ ਹੋ। ਹਾਂਜੀ, ਜਿਹੜੀਆਂ ਭਿੰਡੀਆਂ ਆਪਾਂ ਧੋ ਕੇ ਇਹਨਾਂ ਨੂੰ ਕੱਟ ਲਵਾਂਗੇ, ਪਿਆਜ਼ਾਂ ਨੂੰ ਵੀ ਤੇ ਟਮਾਟਰਾਂ ਨੂੰ ਤੇ ਆਲੂ ਨੂੰ ਵੀ ਕੱਟ ਲਵਾਂਗੇ। ਹਾਂਜੀ, ਭਿੰਡੀਆਂ ਆਪਾਂ ਕੱਟ ਲਈਆਂ ਅਤੇ ਆਪਾਂ ਟਮਾਟਰ ਵੀ ਕੱਟ ਲਏ ਆ ਅਤੇ ਆਲੂ ਵੀ ਅਤੇ ਪਿਆਜ਼ ਵੀ। ਹੁਣ ਆਪਾਂ ਜਿਹੜਾ ਤੜਕਾ ਲਾਵਾਂਗੇ। ਹਾਂਜੀ, ਤੜਕਾ ਲਾਉਣ ਵਾਸਤੇ ਆਪਾਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਤੇਲ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਜੀਰਾ। ਜੀਰਾ ਪਾਉਣ ਤੋਂ ਬਾਅਦ ਪਿਆਜ਼ ਪਾਵਾਂਗੇ ਆਪਾਂ। ਪਿਆਜ਼ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਦੇ ਮਿਰਚਾਂ ਅਤੇ ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਹਲਦੀ। ਹਲਦੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਹਲਦੀ ਭੁੰਨਣ ਤੋਂ ਬਾਅਦ ਹੌਲੀ ਹੌਲੀ ਜਦ ਸਾਡਾ ਮਸਾਲਾ ਹੋ ਜਾਏਗਾ, ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਹਾਂਜੀ, ਉਸ ਤੋਂ ਬਾਅਦ ਪਾਵਾਂਗੇ ਆਪਾਂ ਆਲੂ। ਹਾਂਜੀ, ਆਲੂ ਭੁੰਨਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਢੱਕ ਦੇਵਾਂਗੇ ਪਲੇਟ ਦੇ ਉੱਪਰ ਪਾਣੀ ਪਾ ਕੇ। ਪਾਣੀ ਪਾਉਣ ਦੇ ਨਾਲ ਇਹ ਹੋ ਜਾਂਦਾ, ਜਿਹੜੀ ਸਬਜ਼ੀ ਵਿੱਚ ਥੋੜ੍ਹਾ ਬਹੁਤਾ ਪਾਣੀ ਹੁੰਦਾ ਉਹ ਸੜਦਾ ਨਹੀਂ ਅਤੇ ਸਾਡੀ ਜਿਹੜੀ ਸਬਜ਼ੀ ਆ ਉਹ ਥੱਲੇ ਨਹੀਂ ਲੱਗਦੀ। ਹਾਂਜੀ, ਸਾਡੇ ਜਿਹੜੇ ਆਲੂ ਆ ਭੁੰਨ ਚੁੱਕੇ ਨੇ, ਹੁਣ ਆਪਾਂ ਪਾਵਾਂਗੇ ਭਿੰਡੀਆਂ। ਹਾਂਜੀ, ਭਿੰਡੀਆਂ ਥੋੜ੍ਹੀ ਦੇਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਹਿਲਾ ਕੇ ਦੇਖਾਂਗੇ, ਥੋੜ੍ਹਾ ਛੇੜਾ ਦੇ ਕੇ ਦੇਖਾਂਗੇ। ਹਾਂਜੀ, ਛੇੜਾ ਦੇਣ ਤੋਂ ਬਾਅਦ ਥੋੜ੍ਹੀ ਦੇਰ ਵਾਸਤੇ ਆਪਾਂ ਇਹਨੂੰ ਢੱਕ ਦੇਵਾਂਗੇ ਪਲੇਟ ਦੇ ਕੇ। ਹਾਂਜੀ, ਪਲੇਟ ਦੇਣ ਤੋਂ ਬਾਅਦ ਥੋੜ੍ਹੀ ਦੇਰ 5 ਜਾਂ 7 ਮਿੰਟ ਬਾਅਦ ਆਪਾਂ ਚੈੱਕ ਕਰਾਂਗੇ ਕਿ ਸਾਡੀ ਸਬਜ਼ੀ ਹੋ ਚੁੱਕੀ ਹੈ। ਹਾਂਜੀ, ਜਿਹੜੀ ਸਾਡੀ ਭਿੰਡੀਆਂ ਆਲੂਆਂ ਦੀ ਸਬਜ਼ੀ ਹੈ ਉਹ ਬਣ ਚੁੱਕੀ ਹੈ। ਹੁਣ ਆਪਾਂ ਇਹਨੂੰ ਗੈਸ ਕਰ ਦੇਵਾਂਗੇ ਬੰਦ, ਲਾਹ ਲਵਾਂਗੇ ਥੱਲੇ ਅਤੇ ਇਹਨੂੰ ਪਲੇਟ 'ਚ ਕੱਢ ਲਵਾਂਗੇ। ਹਾਂਜੀ, ਜਿਹੜੀ ਸਬਜ਼ੀ ਸਾਡੀ ਆ ਬਹੁਤ ਵਧੀਆ ਬਣੀ ਹੈ, ਟੇਸਟੀ ਬਣੀ ਹੈ। ਹਾਂਜੀ, ਅਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।